ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੀਬੀ ਸਤਿ ਸ੍ਰੀ ਅਕਾਲ। ਉੱਠ ਖੜ੍ਹੀ?
ਹਾਂਜੀ।
ਉੱਠ ਖੜ੍ਹੀ ਭਾਈ ਬੀਬੀ ਸਾਡੀ। ਹਾਂਜੀ, ਆਪਾਂ ਅੱਜ ਕਿੱਧਰ ਨੂੰ ਤਿਆਰ ਹੋ ਗਏ?
ਸਤਸੰਗ ਤੇ ਜੀ।
ਸਤਸੰਗ ਤੇ ਬੀਬੀ। ਲਓ ਜੀ, ਅਸੀਂ ਅਜੇ ਸਾਰੇ ਸੁੱਤੇ ਪਏ ਆਂ, ਉੱਠੇ ਨਹੀਂ, ਰਜਾਈਆਂ ਚੋਂ, ਚਾਹ ਪੀ ਲਈਆਂ ਤੇ ਆ ਸਾਡੇ ਪਏ ਨੇ ਆਰਾਮ ਨਾਲ, ਉੱਪਰੋਂ 9 ਵੱਜ ਗਏ। ਤੇ ਆ ਬੀਬੀ ਸਾਡੀ ਅੱਜ ਨਹਾ ਲਈ ਸਾਜਰੀ। ਲਓ ਦੇਖੋ ਤੁਸੀਂ, ਪਛਾਣ 'ਚ ਨਹੀਂ ਆਉਂਦੀ, ਲੈ ਐਕਟਰਨੀ ਬਣੀ ਫਿਰਦੀ ਅੱਜ ਤਾਂ। ਹੈਂ? ਅਸੀਂ ਤਾਂ ਪਏ ਆ ਜੀ ਆਰਾਮ ਨਾਲ, ਇਹ ਨਹਾ ਕੇ ਆਪਣਾ ਕੱਪੜੇ ਕੁਪੜੇ ਪਾ ਕੇ, ਸ਼ਾਲ ਲਾ ਕੇ, ਐਨਕਾਂ ਲਾ ਕੇ ਸਤਸੰਗ ਨੂੰ ਚੱਲੀ ਆ। ਕਿੱਥੇ ਜਾਣਾ ਅੱਜ ਸਤਸੰਗ ਨੂੰ?
ਗੋਹ ਜੀ।
ਲੈ ਗੋਹ ਜਾਣਾ। ਲਓ ਜੀ, ਇਹ ਬੀਬੀ ਨੂੰ ਨਹੀਂ ਠੰਡ ਲੱਗਦੀ। ਇਹ ਤਾਂ ਆਪਣੀਆਂ ਜਿੱਦਾਂ ਪੂਰੀਆਂ ਕਰਦੀ ਐ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਇਹਨੇ ਆਪਣੀ ਜਿੱਦ ਨਹੀਂ ਛੱਡਣੀ ਹੈ। ਚਲੋ ਹੁਣ ਚਲੋ ਦੇਖਦੇ ਆਂ, ਬੀਬੀ ਦੇ ਮਗਰ ਮਗਰ ਚੱਲਦੇ ਆਂ। ਅੱਜ ਤੇਰਾ ਪਿੱਛਾ ਮੈਂ ਵੀ ਨਹੀਂ ਛੱਡਦਾ। ਆ ਦੇਖਦਾ ਤੂੰ ਕੀ ਕੀ ਕਰਦੀ ਆ, ਦੇਖਦਾ। ਇਹ ਆ ਕੀ ਕਰਨ ਲੱਗੀ ਹੋਈ ਆ ਬੀਬੀ?
ਸੁਰਖੀ ਲਾਉਣ ਲੱਗੀ ਹੋਈ ਆ।
ਓ ਲੈ, ਆ ਬੀਬੀ ਕਹਿੰਦੀ ਭਾਈ ਇੱਕ ਨਾ ਖੁਸ਼ਕੀ ਤੋਂ ਆ ਲਾਉਂਦੀ ਆ ਕੀ ਆ ਇਹ ਲਿਪ ਗਲੋ ਜੀ, ਲੈ ਉਹ ਵੀ ਲਾ ਲੈਂਦੀ ਆ। ਲੈ, ਦੇਖੋ ਬੀਬੀ ਲੈ ਸ਼ਕੀਨੀ ਚ ਪੈਰ ਧਰਦੀ ਆ। ਲੈ।
ਮੈਂ ਬੁੜੀਆਂ ਨੂੰ ਤੇ ਲਾ ਨਹੀਂ ਸਕਦੀਆਂ।
ਅੱਛਾ। ਨਾ ਤੈਨੂੰ ਬੁੜੀ ਕੌਣ ਕਹਿੰਦਾ ਆ ਗੁਲਗੁਲੇ ਜੇ ਨੂੰ?
ਆ ਲਾਉਂਦੀ ਆ।
10 ਵੱਜ ਚੁੱਕੇ ਨੇ ਦਿਨ ਦੇ। ਇਹ ਹਾਜ਼ਰੀ ਰੋਟੀ ਤਿਆਰ ਹੋ ਰਹੀ ਹੈ ਅੰਗੀਠੀ ਤੇ। ਇਹ ਸਾਡੀ ਮੈਡਮ ਰੋਟੀ ਲੱਗੀ ਹੈ ਬਣਾਉਣ ਤੇ ਗੁੱਡੀ ਭਾਂਡੇ ਮਾਂਜਦੀ ਹੈ। ਸਫਾਈਆਂ ਚੱਲ ਰਹੀਆਂ, ਨਾਲੇ ਰੋਟੀ ਪੱਕ ਰਹੀ ਹੈ। ਲਓ ਜੀ, ਅੰਗੀਠੀ ਤੇ ਰੋਟੀ ਬਣ ਚੁੱਕੀ। ਬਸ ਅਸੀਂ ਹੁਣ 15-20 ਮਿੰਟ ਨਹੀਂ ਛਕਣ ਬੈਠ ਜਾਣਾ ਫੁਲਕੇ। ਅਸੀਂ ਅੰਗੀਠੀ ਦੀ ਰੋਟੀ ਬਹੁਤ ਵਧੀਆ ਬਣਦੀ ਹੈ, ਉਹੀ ਖਾਂਦੇ ਹਾਂ ਜ਼ਿਆਦਾ। ਗੈਸ ਦੀ ਬਹੁਤ ਘੱਟ ਕਰੀ ਹੋਈ ਅਸੀਂ। ਗੈਸ 'ਤੇ ਅਸੀਂ ਦਾਲ ਭਾਜੀ, ਚਾਹ ਚੂਹ ਇਹੋ ਜਿਹੇ ਕੰਮ ਕਰਦੇ ਹਾਂ। ਯਾਨੀ ਚੁੱਲ੍ਹੇ ਦੀ ਯਾਰ ਅੰਗੀਠੀ ਰੋਟੀ ਵਧੀਆ ਜੀ। ਗੈਸ ਗੂਸ ਤੋਂ ਬਚੇ ਰਹੋਗੇ। ਜੇ ਹੋ ਸਕੇ ਤਾਂ ਇੱਕ ਛੋਟੀ ਅੰਗੀਠੀ ਬਣਾ ਕੇ ਕੋਠੇ 'ਤੇ ਰੱਖੋ, ਉਹਦੇ 'ਤੇ ਇੱਕ ਟਾਈਮ ਰੋਟੀ ਬਣਾ ਕੇ ਖਾਇਆ ਕਰੋ। ਕੀ ਕਰਦੇ ਹੋ? ਅੱਜ ਬਹੁਤ ਸੋਹਣਾ ਮੇਰੀ ਕੁੜੀ ਲੋਟ ਆਈ ਹੋਈ ਆ। ਅੱਜ ਅਸੀਂ ਕਾਬੂ ਕਰ ਲਈ। ਅੱਗੇ ਦਾਦੀ ਦੇ ਨਾਲ ਹੀ ਰਹਿੰਦੀ ਸੀ। ਅੱਜ ਇਹਨੂੰ ਮੈਂ ਤੜਕੇ ਕਹਿ ਤਾ, ਮੈਂ ਚਲੋ ਜੀ ਭਾਂਡਿਆਂ ਦੀ ਸੇਵਾ ਕਰਨੀ ਹੈ, ਵੀ ਆਪਣਾ ਯੋਗਦਾਨ ਪਾਓ, ਸੇਵਾ ਕਰੋ, ਹੈ ਨਾ, ਤੇ ਆਪਣਾ ਜੀਵਨ ਸਫਲ ਬਣਾਓ। ਤੇ ਅੱਜ ਦਾਦੀ ਸਤਸੰਗ ਤੇ ਲੰਘ ਗਈ, ਤੁਹਾਨੂੰ ਉਹ ਦਿਖਾਈ ਆਪਾਂ ਪਹਿਲਾਂ ਵੀਡੀਓ, ਤੇ ਆਉਂਦੀ ਨੂੰ ਉਹਨੂੰ ਵੀ ਆਪਾਂ ਸਾਂਭਦੇ ਆਂ ਤੇ ਦੇਖਦੇ ਆਂ ਕੀ ਕਰਦੀ ਆ ਉਹ। ਤੇ ਪਹਿਲਾਂ ਆਪਾਂ ਦਾਦੀ ਦੀ ਪੋਤੀ ਨੂੰ ਮਿਲੀਏ। ਲਓ ਜੀ, ਸੇਵਾ 'ਚ ਹੱਥ ਵੰਡਾ ਰਹੀ ਹੈ, ਆਪਣਾ ਯੋਗਦਾਨ ਪਾ ਰਹੀ ਹੈ।
ਹਾਂ ਜੀ, ਸੇਵਾ ਕਰਦੇ ਹੋ? ਚਲੋ ਬਹੁਤ ਵਧੀਆ, ਮੇਰਾ ਪੁੱਤ ਕੰਮ ਕਰ ਰਿਹਾ, ਸੇਵਾ ਲੱਗਿਆ ਹੋਇਆ। ਭਾਈ ਮੇਰੇ ਨਾਲ ਲੜਦੀ ਬਹੁਤ ਹੈ, ਮੇਰੇ ਛੋਟੇ ਭਾਈ ਦੀ ਘਰ ਵਾਲੀ ਆ, ਬਹੁਤ ਲੜਦੀ ਆ ਜਿੰਨਾ ਕਹਿ ਦੋ। ਸਾਡਾ ਇੱਟ ਕੁੱਤੇ ਵਾਲਾ ਵੈਰ ਹੈ, ਮੈਂ ਕਹਿੰਦਾ ਪੁੱਛੋ ਨਾ ਕੁਛ। ਕੀ ਕਰਦੀ ਆ ਮੇਰੀ ਭੈਣ? ਇਹ ਸਫਾਈ 'ਚ ਰੁੱਝੀ ਹੋਈ ਆ। ਲਓ ਜੀ, ਹੁਣ ਪਾਣੀ ਗਰਮ ਹੋਊਗਾ ਤੇ ਨਿਆਣਿਆਂ ਦੀ ਨਹਾਈ ਧੋਈ ਹੋਊਗੀ। ਹਾਂ, ਪਾਣੀ ਗਰਮ ਹੋ ਰਿਹਾ ਭਾਈ, ਹੁਣ ਨਿਆਣਿਆਂ ਦੀ ਨਹਾਈ ਧੋਈ ਹੋਣੀ ਆ, ਹੈਂ? ਨਿਆਣਿਆਂ ਦੀ ਨਹਾਈ ਧੋਈ ਹੋਊ, ਅੱਜ ਸੰਡੇ ਆ ਜੀ। ਲਓ ਜੀ, ਉਹਦੇ ਬਾਅਦ ਫਿਰ ਦੇਖਦੇ ਆ ਨਿਆਣੇ ਚੀਕ ਚਿਹਾੜਾ ਵੀ ਪਾਉਣਗੇ ਜਾਂ ਨਹਾਉਣੇ ਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਲਓ ਜੀ, ਮੇਰੀ ਭੈਣ ਪਾਣੀ ਗਰਮ ਕਰਨ ਲੱਗੀ ਹੋਈ ਆ ਤੇ ਨਿਆਣੇ ਨੂੰ ਅਸੀਂ ਨਹਾਉਣ ਲੱਗੇ। ਲਓ ਜੀ, ਤਿਆਰੀ ਆ ਇਹਨਾਂ ਦੀ। ਹੁਣ 15 ਮਿੰਟ ਦੇ ਵਿੱਚ ਆਹ ਕਲਾਬ ਜਿਹਾ ਰੌਲਾ ਜਿਹਾ ਇਹਨਾਂ ਨੇ ਲੱਗ ਜਾਣਾ ਪਾਉਣ, ਹਾਏ ਮਰ ਗਏ, ਖਾ ਲਏ ਠੰਡੇ ਪਾਣੀ ਨਾਲ। ਲਓ ਜੀ, ਮਾਤਾ ਨੂੰ ਉਡੀਕਦੇ ਤੇ ਅਸੀਂ। ਧੰਨ ਭਾਗ ਸਾਡੇ, ਤੁਹਾਡੇ ਚਰਨ ਆਏ ਇੱਧਰ, ਹੈਂ, ਸਤਸੰਗ ਸੁਣ ਕੇ ਆਈ ਆ ਬੀਬੀ। ਦੇਖ ਕਿਵੇਂ ਕਰਦੀ, ਪਿਟਕ ਪਿਟਕ ਕਰਦੀ ਆਉਂਦੀ ਆ, ਹੈਂ। ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਉਡੀਕਦਾ ਤਾਂ ਮੈਂ। ਇਹ ਮੈਂ ਇੱਥੇ ਹੀ ਖੜ੍ਹਾ ਇਸ ਵਿੱਚ ਜਦ ਦਾ ਹੀ, ਵੀ ਦੇਖਾਂ ਵੀ ਕੀ ਕਰਦੀ ਆ। ਹੁਣ ਪੌੜੀ ਚੜ੍ਹਨਾ ਹੁਣ। ਚੱਲ, ਇਹ ਲਓ ਜੀ, ਲਓ ਜੀ, ਅਸੀਂ ਕਰਮਾਂ ਵਾਲੇ ਆ। ਲਓ ਜੀ, ਬੀਬੀ ਪਹੁੰਚ ਗਈ ਸਤਸੰਗ ਸੁਣ ਕੇ। ਲਓ, ਦੇਖਦੇ ਹਾਂ ਹੁਣ ਗਾਹਾਂ ਕੀ ਸਿਸਟਮ ਚੱਲਦਾ। ਮੈਨੂੰ ਲੱਗਦਾ ਤਕਰੀਬਨ ਪਹਿਲਾਂ ਤਾਂ ਇਹ ਕੋਈ ਲਮਾਰੀ ਲਮੂਰੀ ਜਾਂ ਕੱਪੜੇ ਕੁੱਪੜੇ ਫੋਲੂ। ਕੀ ਸੁਣਿਆ ਸਤਸੰਗ 'ਚ ਅੱਜ ਫਿਰ? ਅੱਛਾ, ਚੁਗਲੀ ਨਿੰਦਿਆ ਤਾਂ ਨਹੀਂ ਕਰੀ ਕਿਸੇ ਦੀ?
ਉੱਥੇ ਚੁਗਲੀ ਨਿੰਦਿਆ ਕਿੱਥੇ ਹੁੰਦੀ ਹੈ?
ਹਾਂ, ਦੋਹਾਂ 'ਚ ਕੋਈ ਖਿਚੜੀ ਪੱਕਦੀ ਆ।
ਖਾਣ ਨੂੰ ਤਿਆਰ ਹੋ ਸਾਰੇ ਜਣੇ।
ਲਓ ਜੀ, ਆਹ ਦੇਖ ਲਓ ਸਾਡੇ ਪਿੰਡ ਜਨੌਰ ਨਹਾ ਲਏ ਗਰਮ ਪਾਣੀ। ਓਏ!
ਕਹਿੰਦਾ ਇੰਨਾ?
ਕੀ ਕਰਦਾ? ਇਹ ਲਓ ਜੀ, ਪਤੰਗ ਉਡਾਉਣ ਲੱਗੇ ਹੋਏ ਨੇ। ਇੱਕ ਰੋਟੀ ਖਾਂਦਾ ਬੈਠਾ ਗਰਮ ਪਾਣੀ 'ਚ ਨਵ੍ਹਾ ਤੇ।
ਬੂਟਾ ਬਾਅਦ ਚ ਆ ਜਾਊਗਾ, ਚੱਲ।
ਲਓ ਜੀ, ਦਾਦੀ ਪੋਤੀ ਦੋਏ ਬੈਠ ਗਈਆਂ। ਇਹ ਸਾਡੀ ਕੁੜੀ ਨੇ ਮੈਗੀ ਬਣਾ ਲਈ। ਲਓ ਜੀ, ਹੁਣ ਇਹ ਦੋਏ ਜਣੀਆਂ ਸਵਾਦ ਦੇਖਣਗੀਆਂ। ਦਾਦੀ ਨੂੰ ਵੀ ਸਵਾਦ ਦਿਖਾਉਣਾ ਮੈਗੀ ਦਾ। ਲਓ ਜੀ, ਪਰ ਦਾਦੀ ਤਾਂ ਹੋਰੇ ਅੱਜ ਲੱਗੀ ਹੈ ਕੋਈ ਕਰਨ, ਨਾ ਤਾਂ ਚੱਬੇ ਹੁੰਦਾ, ਨਾ ਨਿਘਾਰ ਹੁੰਦਾ। ਬਾ ਆਪਣੀ ਰਾਟੀ ਜੀ ਪੂਰੀ ਲੱਗੀ ਆ ਕਰਨ ਇੱਕ। ਦੇਖੋ ਕੁਛ ਖਾਂਦੀ ਆ ਇਹ। ਇਹ ਆ ਲਓ, ਹੁਣ ਗੱਠੀਆਂ ਗੀਰੂ। ਤੇ ਆ ਦੇਖੋ ਤੁਸੀਂ, ਲੈ, ਚੱਬ ਨਹੀਂ ਹੁੰਦੇ, ਪਰ ਮੂੰਹ 'ਚ ਪਾ ਕੇ ਕਦੇ ਗੀਰੂ ਨੂੰ ਉੱਧਰ ਨੂੰ ਘੁਮਾ ਲੈਂਦੀ ਹੈ, ਕਦੇ ਉੱਧਰ ਨੂੰ ਘੁਮਾ ਲੈਂਦੀ ਹੈ।
ਜਾਣੀ ਆਪਣਾ ਕੋਈ ਵੀ ਚੀਜ਼ ਆ, ਇਹ ਮਨ ਨਹੀਂ ਭੜਕਾਉਂਦੀ, ਜਿਹੜਾ ਇਹਦਾ ਜੀਅ ਕਰਦਾ ਛਕ ਲੈਂਦੀ ਆ ਜੀ। ਲਓ ਜੀ। ਹਾਂ, ਹੁਣ ਤੈਨੂੰ ਕੀ ਚਾਹੀਦਾ?
ਚਾਹ।
ਚਾਹ ਕਿਹੜੇ ਟਾਈਮ ਦੀ ਆ ਇਹ?
10 ਵਜੇ ਦੀ।
10 ਵਜੇ ਦੀ। ਸਤਸੰਗ ਤੋਂ ਆਈ ਆ ਸੁਣ ਕੇ, ਤੈਨੂੰ ਉੱਥੇ ਚਾਹ ਨਹੀਂ ਪਿਲਾਈ?
ਨਹੀਂ, ਉੱਥੇ ਚਾਹ ਨਹੀਂ ਪੀਂਦੇ।
ਅੱਛਾ, ਲਓ ਜੀ, ਨਹਾ ਵੀ ਲਈ, ਸਤਸੰਗ ਤੇ ਵੀ ਜਾਏ ਅੱਜ, ਸਾਰੇ ਕੰਮ ਨਿਬੇੜ ਲਏ। ਹੁਣ ਇਹ ਨਾ ਬੈਠੀ ਆ ਚੁੱਪਚਾਪ, ਅਸੀਂ ਕਈ ਗੇਲ ਇਹਨੂੰ ਰੋਕਿਆ ਵੀ ਨਾ ਖਾਇਆ ਕਰ ਗੱਠੀਆਂ, ਪਰ ਅੱਜ ਚੋਰੀ ਮੁੱਠੀ ਮੈਂ ਫੜ ਲਈ ਸੀ। ਆਹ ਦੇਖੋ, ਉਹ ਮੁੱਠੀ 'ਚ ਗੱਠੀਆਂ ਲੁਕੋਈਆਂ ਹੋਈਆਂ ਨੇ। ਤੇ ਆਪਣਾ ਮਤਲਬ ਕਦੇ ਕਿ ਮੂੰਹ 'ਚ ਗਿਰੂ ਪਾ ਕੇ ਹੌਲੀ ਹੌਲੀ ਕਦੇ ਗਿਰੂ ਨੂੰ ਇੱਧਰ ਕਰ ਦਿੰਦੀ ਆ, ਕਦੇ ਉੱਧਰ ਕਰ ਦਿੰਦੀ ਆ।
ਭਾਈ ਤੁਸੀਂ।
ਲਓ ਜੀ, ਇੱਧਰ ਇਹਦੀ ਪੋਤੀ ਮੈਗੀ ਲੱਗੀ ਆ ਖਾਣ। ਮੈਂ ਪਾਣੀ ਲੱਗਿਆ ਹੋਇਆ ਗਰਮ ਕਰਨ, ਮੇਰੀ ਡਿਊਟੀ ਨਿਆਣੇ ਨੂੰ ਨਵ੍ਹਾਉਣ ਤੇ ਲੱਗੀ ਹੋਈ ਤੀ। ਇੱਕ ਰਹਿ ਗਿਆ, ਫੂਕਾਂ ਮਾਰ ਮਾਰ ਕੇ ਅੰਨ੍ਹਾ ਹੋਇਆ ਪਿਆ, ਅੱਖਾਂ ਦੇਖ ਧੂੰਆਂ ਭਰ ਗਿਆ। ਆਹ ਇੱਕ ਸੜੀ ਜਿਹੀ ਗਿੱਠੀ ਨੇ ਮੇਰਾ ਤਾਂ ਬੱਸ ਕਰਾਈ ਪਈ ਅੱਜ। ਓਹ ਹੋ ਹੋ। ਸਾਰੇ ਕੰਮ ਕਰਨੇ ਪੈਂਦੇ ਨੇ ਕਈ ਗੱਲ ਐਤਵਾਰ ਨੂੰ ਆਪ ਵੀ। ਹਾਂ, ਭੋਰ, ਭੋਰ, ਭੋਰ। ਮੇਰੀ ਨਿਗਾਹ ਤੇਰੇ 'ਚ ਹੈ, ਅੱਜ ਦੇਖਣੀ ਆ ਵੀ ਕੀ ਕਰਦੀ ਆ ਤੂੰ। ਮੈਂ ਤੇਰੇ 'ਚ ਦੇਖ ਨਿਗਾਹ ਮੇਰੀ, ਕਈ ਦਿਨ ਹੋ ਗਏ। ਹੁਣ ਨਾ ਕਹੂਗੀ ਸ਼ਾਮ ਨੂੰ, ਮੇਰੀਆਂ ਜਾੜਾਂ ਦੁਖਦੀਆਂ, ਮੇਰੇ ਦੰਦ ਦੁਖਦੇ ਨੇ। ਪੁੱਠੇ ਕੰਮ ਤਾਂ ਆਪ ਕਰਦੀ ਆ, ਜਿੰਨੇ ਮਰਜ਼ੀ ਕਰਾ ਲਓ। ਹੁਣ ਆਹ ਗੀਰੂ ਖਾਣ ਲੱਗੀ ਹੋਈ ਆ, ਸਿਰ 'ਚ ਜੂਆਂ ਪੈ ਗਈਆਂ ਹੋਣੀਆਂ ਲੱਗਦਾ। ਲਓ ਜੀ, ਇਹ ਦੇਖਿਓ, ਇਹ ਆ ਲੈ, ਚੱਕ ਦੇ ਫੱਟੇ। ਹਲਵਾਈ ਸਾਹਿਬ ਗੰਨਾ ਚੂਪਦਾ ਨਿਆਣਿਆਂ ਵਾਂਗੂ, ਦੇਖੋ। ਇਹ ਤਾਂ ਗੱਬਰ ਕਰਿਆ ਪਿਆ ਕਹਿ ਦਿੰਦਾ। ਹਾਂ ਜੀ, ਗੰਨਾ ਚੱਲਦਾ। ਲਾਤਾ ਮਾਹਲਾਂ ਵਾਲਿਆਂ ਨੇ ਗੰਨੇ ਚੂਪਣ ਵਿਚਾਰਾ। ਨੇਤਰ ਵੀਰ ਜੀ, ਆਹ ਦੇਖੋ ਗੰਨੇ ਚੂਪਦਾ, ਹੁਣ ਤੁਸੀਂ ਗੰਨੇ ਚੂਪਣ ਲਾਤਾ ਇਹ ਹਲਵਾਈ ਸਾਡਾ।
ਗੰਨੇ ਚੂਪਣੇ ਦੇ ਦਰਵਾਜ਼ੇ ਤੋੜੇ ਆ।
ਆਹ ਦੇਖਿਓ ਤਾਂ, ਇਹ ਬੈਠਾ ਨਾ ਹਲਵਾਈ ਗੰਨੇ ਚੂਪਦਾ ਨਾ, ਹੁਣ ਗੰਨੇ ਹੀ ਚੂਪੂਗਾ ਹੁਣ। ਆਹ ਚੂਪਦਾ ਨੇਤਰ ਵੀਰ ਉਹਨਾਂ ਨੇ ਹੀ ਗਏ ਤੇ ਇੱਥੇ ਮਾਹਲਾਂ, ਕਹਿੰਦਾ ਲਾਈ ਗੰਨੇ ਚੂਪਣ ਲਾ ਦੇਣਾ, ਕਹਿੰਦੇ ਅਸੀਂ ਇਹਦੇ, ਕਹਿੰਦਾ ਦੰਦ ਦੁਖਦੇ ਨੇ। ਆ ਇੱਧਰ ਜ਼ਰੂਰ ਦੇਖੋ ਸਾਡੀ ਬੀਬੀ ਕਹਿੰਦੀ, ਇਹ ਬੜੇ ਚੋਚ ਕਰਦੀ ਆ, ਬਹਾਨੇ ਨਾਲ ਕਦੇ ਗੰਨਾ ਚੂਪਣ ਆ ਜਾਂਦੀ ਐ, ਕਦੇ ਆ ਲਓ।
ਅਸੀਂ ਆਪ ਚੂਪਦੇ ਆ।
ਆ ਦੇਖੋ, ਸਵੇਰੋਂ ਕਹਿੰਦੀ ਮੇਰੇ ਤੋਂ ਗਿਰੂ ਨਹੀਂ ਖਾ ਹੁੰਦੇ। ਆ ਹੁਣ ਗੰਨਾ ਕਿਹੜੇ ਹਿਸਾਬ ਨਾਲ ਛਿੱਲਦੀ ਐ, ਕਹਿੰਦੀ ਪੋਤੀ ਨੂੰ, ਕਹਿੰਦੀ ਗੰਨਾ ਛਿੱਲ ਕੇ ਦੇ ਦੇ। ਲਓ ਜੀ, ਚੱਲਦਾ ਜੀ ਗੰਨਾ ਮਾਰੋ ਮਾਰ। ਲਓ ਜੀ, ਗੰਨਾ ਚੂਪ ਹੋ ਰਿਹਾ, ਮੌਸਮ ਵਧੀਆ ਠੰਡਾ। ਮੈਨੂੰ ਬਹੁਤਾ ਹੀ ਸੋਹਣਾ ਲੱਗਦਾ ਹੁਣ ਹਲਵਾਈ ਗੰਨੇ ਚੂਪਦਾ। ਹੁਣ ਕਾਹਤੇ ਉੱਠ ਖੜਿਆ ਆ? ਨੇਤਰ ਵੀਰ ਨਾਲ ਗੱਲ ਤਾਂ ਕਰ ਲਾ, ਗੰਨਾ ਚੂਪਦਾ। ਕਰੀਂ ਗੱਲ। ਆ ਨੇਤਰ ਵੀਰ ਪੁੱਛਦਾ, ਕਹਿੰਦਾ ਗੰਨੇ ਚੂਪਣ ਲੱਗ ਗਿਆ ਬਾਈ। ਵੀਰਾ ਗੰਨੇ ਚੂਪਣ ਲੱਗ ਗਿਆ। ਲਓ ਜੀ, ਆ ਗੰਨੇ ਚੂਪਦਾ ਸੜਕ ਤੇ ਖੜਾ। ਮੂੰਹ ਸਿੱਧਾ ਕਰਨਾ ਹੀ ਨਹੀਂ। ਕੀ ਕਹਿੰਦੀ ਆ? ਹਲਵਾਈ ਗੰਨੇ ਚੂਪਣ ਲਾਤਾ। ਹੈਂ ਬੀਬੀ?